ਲਓ ਜੀ ਕੈਪਟਨ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਮੈਂ ਕੈਪਟਨ ਹਰਭਜਨ ਸਿੰਘ ਹਾਸਾ, HASHIA LOK DAL ਦੇ ਸਮੂਹ ਮੈਂਬਰਾਂ ਦਾ ਦੇ ਵੱਲੋਂ ਇਸ ਮੀਡੀਆ ਦਾ ਧੰਨਵਾਦ ਕਰਦਾ ਵਾਂ। ਤੇ ਜਿਸ ਵਿਸ਼ੇ ਉੱਤੇ ਆਪਾਂ ਅੱਜ ਗੱਲਬਾਤ ਕਰਨੀ ਹੈ, ਇਹ ਵਿਸ਼ਾ ਸੀ ਸੰਗਰੂਰ ਦੇ ਵਿੱਚ ਹੋਏ ਸਮਾਜਿਕ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਉੱਤੇ ਅਤਿਆਚਾਰ ਦੇ ਵਿਰੋਧ ਵਿੱਚ ਉਥੋਂ ਦੀ ਪ੍ਰਸ਼ਾਸਨ ਤੇ ਉਥੋਂ ਦੇ ਧਨਾਢ ਘੜੰਮ ਚੌਧਰੀਆਂ, ਜਿਨ੍ਹਾਂ ਨੇ ਕਿ ਗਰੀਬ ਬੱਚਿਆਂ ਦੇ ਉੱਤੇ ਅਤਿਆਚਾਰ ਕੀਤਾ ਹੈ, ਉਹਨਾਂ ਦੇ ਵਿਰੁੱਧ ਅਸੀਂ ਡੀਸੀ ਅੰਮ੍ਰਿਤਸਰ, ਐਡੀਸ਼ਨਲ ਡੀਸੀ ਅੰਮ੍ਰਿਤਸਰ ਜੋਤੀ ਬਾਲਾ ਮੱਟੂ ਜੀ ਨੂੰ ਅੱਜ ਮਿਲੇ ਆ ਸਾਰੀ ਟੀਮ ਦੇ ਨਾਲ, ਤੇ ਉਹਨਾਂ ਨੇ ਆਸ਼ਵਾਸਨ ਦਵਾਇਆ ਹੈ ਕਿ ਇਹ ਜਿਹੜੀ ਨ- ਅ, ਘਟਨਾ ਵਾਪਰੀ ਹੈ, ਇਹ ਸਮਾਜ ਦੇ ਬੱਚਿਆਂ ਉੱਤੇ ਕੁੱਟਮਾਰ ਕੀਤੀ ਗਈ ਹੈ, ਇਹ ਬਹੁਤ ਹੀ ਨਿੰਦਣਯੋਗ ਹੈ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਹੈ ਕਿ ਇਸ ਘਟਨਾ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੱਲੋਂ ਜ਼ਿਆਦਾ ਤੋਂ ਜਲਦੀ ਤੋਂ ਜਲਦੀ ਇਹਦੇ ਉੱਤੇ ਪੂਰੀ ਬਣਦੀ ਲੋੜੀਂਦਾ ਕਾਰਵਾਈ ਕੀਤੀ ਜਾਵੇਗੀ। ਤੇ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਜੇ ਇਹਨਾਂ ਘੜੰਮ ਚੌਧਰੀਆਂ ਵੱਲੋਂ, ਜਿਨ੍ਹਾਂ ਨੇ ਕਿ ਬੱਚਿਆਂ ਨੂੰ ਕੁੱਟਮਾਰ ਕੀਤੀ, ਇਹਨਾਂ ਉੱਤੇ ਪੁਲਿਸ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਕੋਈ ਵੀ ਅ, ਕਾਰਵਾਈ ਨਹੀਂ ਕਰਦੀ ਜਾਂ ਉਹਦੇ ਵਿੱਚ ਦੇਰੀ ਵਿਖਾਉਂਦੀ ਹੈ, ਤੇ ਅਸੀਂ HASHIA LOK DAL ਦੇ ਨਾਲ ਹੋਰ ਜਥੇਬੰਦੀਆਂ ਨੂੰ ਮਿਲ ਕੇ ਇਹ ਸੰਘਰਸ਼ ਹੋਰ ਜ਼ਿਆਦਾ ਤੇਜ਼ ਕਰਾਂਗੇ, ਤੇ ਇਸ ਦੇ ਜਿੰਨੇ ਵੀ ਜਿਹੜੇ ਬੁਰੇ ਨਤੀਜੇ ਹੋਣਗੇ, ਉਹ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਇਸ ਦੀ ਜ਼ਿੰਮੇਵਾਰ ਹੋਵੇਗੀ। ਮੈਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਫਤਿਹ ਦੀ ਸਾਂਝ ਪਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਤ ਲੜਦੇ ਲੋਕਾਂ। ਜੈ ਏਕਤਾ, ਜੈ ਸੰਘਰਸ਼। ਕਰਦੇ।
ਠੀਕ ਹੈ।